ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਹੀਰਾ ਸਿੰਘ, ਮੀਤ ਪ੍ਰਧਾਨ ਵੈਲਫੇਅਰ ਸੁਸਾਇਟੀ ਗੁਰੂ ਕੀ ਵਡਾਲੀ। ਅਸੀਂ ਪੁਰਜੋਰ ਨਿੰਦਾ ਕਰਦੇ ਹਾਂ ਰਮਨ ਬਖਸ਼ੀ ਦੀ, ਜਿਹਨੇ ਆਪ ਤੇ ਅੱਠ ਸੌ ਕਰੋੜ ਦੀ ਜਾਇਦਾਦ ਬਣਾਈ ਆ। ਉਹ ਵੀ ਕਿੱਥੋਂ ਬਣਾਈ ਆ ਜੀ? ਕਾਰਪੋਰੇਸ਼ਨ ਦਾ ਇੱਕ ਕੌਂਸਲ ਹੋਣ ਦੇ ਨਾਤੇ। ਉਸ ਤੋਂ ਬਾਅਦ ਇਹ ਡਿਪਟੀ ਮੇਅਰ ਬਣਿਆ। ਡਿਪਟੀ ਮੇਅਰ ਬਣ ਕੇ ਇਹਨੇ ਅਨੇਕਾਂ ਕਲੋਨੀਆਂ ਜਿਹੜੀਆਂ ਆਪਣੇ ਨਾਂ ਕਰਵਾ ਕੇ ਕਾਰਪੋਰੇਸ਼ਨ ਦੀਆਂ, ਤੇ ਇਸ ਦੱਲੇ ਬੰਦੇ ਨੇ, ਦੱਲਾ ਕਵਾਂਗੇ ਜਿਹੜਾ ਸਾਡੇ ਵਿਰੋਧ ਬੋਲਦਾ, ਸਾਡਾ ਦੱਲਾ ਸਾਡੇ ਵਾਸਤੇ ਦੱਲਾ ਹੀ ਆ ਇਹ। ਇਸ ਦੱਲੇ ਨੇ ਸਾਡੇ ਵਿਰੋਧ ਕਿਹਾ ਵੀ ਇਹ ਛੇ ਜ਼ਮੀਨ, ਛੇ ਕਨਾਲਾਂ ਜ਼ਮੀਨ ਜਿਹੜੀ ਉਹ ਤੇ ਨਜਾਇਜ਼ ਨਿਸ਼ਾਨ ਸਾਹਿਬ ਝੂਲਦਾ। ਨਿਸ਼ਾਨ ਸਾਹਿਬ ਨਜਾਇਜ਼ ਨਹੀਂ, ਨਿਸ਼ਾਨ ਸਾਹਿਬ ਜਾਇਜ਼ ਹੈਗਾ। ਇਸ ਬੰਦੇ ਨੂੰ ਪੁੱਛਣਾ ਚਾਹੀਦਾ ਸਰਕਾਰ ਤੋਂ ਵੀ ਇਹ ਜਿਹੜੀ ਇਹ ਖਬਰ ਲਵਾ ਰਿਹਾ, ਬਹੁਤ ਮੰਦਭਾਗੀ ਖਬਰ ਆ। ਅਸੀਂ ਇਹਦੀ ਅੱਗੇ ਤੇ ਵੀ ਗਾਂਹ ਤੋਂ ਵੱਧ ਤੋਂ ਵੱਧ ਸੰਘਰਸ਼ ਕਰਕੇ ਵੱਧ ਇਹਦੀ ਵਿਰੋਧਤਾ ਕਰਾਂਗੇ ਤੇ ਨਾਲ ਸਰਕਾਰ ਤੋਂ ਮੰਗ ਕਰਦੇ ਹਾਂ, ਸੈਂਟਰ ਸਰਕਾਰ ਤੋਂ ਵੀ ਇਹਦੀ ਸੀਬੀਆਈ ਜਾਂਚ ਕਰਾਈ ਜਾਵੇ, ਈਡੀ ਤੋਂ ਜਾਂਚ ਕਰਾਈ ਜਾਵੇ ਕਿ ਇਹਦੇ ਕੋਲ ਅੱਠ ਸੌ ਕਰੋੜ ਦੀ ਜਾਇਦਾਦ ਕਿੱਥੋਂ ਆਈ ਆ, ਜਿਹੜੀਆਂ ਹੁਣ ਵੀ ਇਹਦੀਆਂ ਦਸ ਦਸ ਬਾਰਾਂ ਦੁਕਾਨਾਂ ਇਹਨੇ ਸ਼ਹਿਰਾ ਥਾਣੇ ਦੇ ਕੱਲ੍ਹ ਲਾ ਕੇ ਬਿਲਕੁਲ ਬਣਾਈਆਂ ਜਿਹੜੀਆਂ ਨਜਾਇਜ਼ ਨੇ। ਤੇ ਸਾਡੀ ਇਹਨੂੰ ਛੇ ਕਨਾਲ ਦੀ ਜ਼ਮੀਨ ਦਿਖੀ ਆ, ਜਿਹੜੀ ਕਿ ਇਸ ਇਹ ਹੈਗੀ ਜੀ ਸਰਕਾਰ ਨੇ, ਕੁਛ ਸੈਂਟਰ ਸਰਕਾਰ ਦੀ ਆ ਤੇ ਕੁਛ ਕੁਛ ਹੈਗੀ ਆ ਜੀ ਇਹ ਕਾਰਪੋਰੇਸ਼ਨ ਦੀ।
ਇਹ ਛੇ ਕਨਾਲ ਜ਼ਮੀਨ ਕਿੱਥੋਂ ਦੀ ਹੈਗੀ?
ਇਹ ਸਰਦਾਰ ਚੰਨਣ ਸਿੰਘ ਸਰਪੰਚ ਸਾਹਿਬ ਨੇ ਉੱਨੀ ਸੌ ਪਚੱਤਰ ਦੇ ਵਿੱਚ ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਜੀ ਨੇ ਚਾਰ ਚਾਰ ਮਰਲੇ ਤੇ ਪਲਾਟ ਦਿੱਤੇ ਸੀ, ਉਹਦੇ ਨਾਲ ਢਾਈ ਢਾਈ ਕਿੱਲੇ ਜ਼ਮੀਨ ਸੀ ਤੇ ਉਹ ਦਿੱਤੀ ਸਾਨੂੰ, ਤੇ ਛੇ ਛੇ ਕਨਾਲਾਂ ਜਿਹੜੀ ਸੀ ਉਸ ਵੇਲੇ ਸਕੂਲ ਤੇ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ ਤੇ ਟਿਊਬਵੈੱਲ ਲਾਉਣ ਵਾਸਤੇ ਦਿੱਤੀ ਸੀ। ਤੇ ਉਸ ਉਸ ਵੇਲੇ ਦੇ ਸਾਡੇ ਜਿਹੜੇ ਸੀ ਸਾਡੇ ਵੱਡੇ ਵਡੇਰੇ ਸੀ, ਉਹ ਨਹੀਂ ਕੁਛ ਕਰ ਸਕੇ, ਅਸੀਂ ਹੁਣ ਕੀਤਾ ਵਾ ਤੇ ਇਹਨਾਂ ਨੂੰ ਪੀੜ ਹੋਈ ਆ। ਜਿੰਨੇ ਵੀ ਆ ਇਹਨਾਂ ਨੂੰ ਪੁੱਛਿਆ ਜਾਵੇ ਵੀ ਤੁਹਾਡੀ ਇੰਨਾ ਜ਼ਿਆਦਾ ਜਾਇਦਾਦ ਕਿੱਥੋਂ ਬਣ ਗਈ। ਇੱਕ ਛੋਟੀ ਜਿਹੀ ਤੇਰੀ ਦੁਕਾਨ ਹੁੰਦੀ ਸੀ, ਫੈਕਟਰੀ ਹੁੰਦੀ ਸੀ ਨਾਰਾਇਣਗੜ੍ਹ ਸਾਬਣ ਦੀ।
ਨਹੀਂ, ਛੇ ਛੇ ਕਨਾਲਾਂ ਜਿਹੜੀ ਜ਼ਮੀਨ ਆ, ਇਹਨੂੰ ਹੁਣ ਵਾਹੁੰਦਾ ਕੌਣ ਆ ਉੱਥੇ ਵਰਤ?
ਹਾਂਜੀ, ਵਾਹੁੰਦਾ ਜੀ ਇਹਨੇ ਇਹੋ ਹੀ ਵਾਹੁੰਦੇ ਸੀ ਇਹਨਾਂ ਦੇ ਬੰਦੇ ਹੀ, ਤੇ ਜਿੰਨਾ ਕੋਈ ਗੁੰਡਾ ਟੈਕਸ ਲੈਂਦਾ ਸੀ ਤੇ ਪੈਸੇ ਲੈਂਦਾ ਸੀ।
ਅੱਛਾ,
ਤੇ ਹੁਣ ਸਾਡੇ ਕੋਲ ਆ ਜੀ। ਹੁਣ ਅਸੀਂ ਗੁਰਦੁਆਰਾ ਸਾਹਿਬ ਉੱਥੇ ਸਥਾਪਿਤ ਕਰਨਾ ਵਾ ਤੇ ਉਹ ਕਰਨਾ ਸਾਰੀ ਸੰਗਤ ਦੇ ਸੰਯੋਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਾਰਪੋਰੇਸ਼ਨ ਦੇ ਬੋਰਡ ਆਏਗਾ ਜੀ, ਢਾਈ ਏਕੜ ਜ਼ਮੀਨ ਦੇ ਲਾਗੇ ਆ।
ਕਾਰਪੋਰੇਸ਼ਨ ਦੇ ਬੋਰਡ ਲਾਏ ਹੋਏ ਆ, ਉਹਨਾਂ ਵਿੱਚ ਲਿਖਿਆ ਹੋਇਆ ਹੈ ਸਾਫ਼-ਸਾਫ਼ ਵੀ ਇਹ ਜ਼ਮੀਨ ਜਿਹੜੀ ਕਾਰਪੋਰੇਸ਼ਨ ਦੀ ਆ, ਜੇ ਕੋਈ ਇਸ ਤੇ ਕਬਜ਼ਾ ਕਰਦਾਗਾ ਤਾਂ ਉਹ ਸਜ਼ਾ ਦਾ ਹੱਕਦਾਰ ਹੋ।
ਹਾਂਜੀ, ਸਜ਼ਾ ਦਾ ਹੱਕਦਾਰ ਜਿਹੜੀ ਬੱਤੀ ਤੇਤੀ ਕਿੱਲੇ ਜਿਨ੍ਹਾਂ ਕੋਲ ਜ਼ਮੀਨ ਆ ਉਹਨਾਂ ਨੂੰ ਸਜ਼ਾ ਦੇਣ। ਅਸੀਂ ਵੀ ਛੇ ਕਨਾਲਾਂ, ਜਿਹੜੀ ਛੇ ਕਨਾਲਾਂ ਵਾ, ਜੋ ਸਾਡੇ ਤੇ ਕਾਰਵਾਈ ਬਣਦੀ ਅਸੀਂ ਉਹੀ ਕਾਰਵਾਈ ਸਾਡੇ ਕੋਲ ਹੋਵੇ। ਵਾਲਾ ਜ਼ਮੀਨ ਉਹ ਵੀ ਇਹਨਾਂ ਦੇ ਥੱਲੇ ਵਗਦੀ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਜੀ, ਗੁਰੂ ਕੀ ਵਡਾਲੀ, ਜਨਰਲ ਸਕੱਤਰ ਸਰਬ ਸਾਂਝੀ ਵੈਲਫੇਅਰ ਸੁਸਾਇਟੀ ਗੁਰੂ ਕੀ ਵਡਾਲੀ।
ਨੇਤਾ ਜੀ ਆਜੋ।
ਅੱਜ ਅਸੀਂ ਇਸ ਗੱਲ ਦਾ ਪ੍ਰੋਜੈਕਟ ਕੀਤਾ ਕਿ ਜੋ ਰਮਨ ਬਖਸ਼ੀ ਸਾਬਣ ਸੀਨੀਅਰ ਡਿਪਟੀ ਮੇਅਰ ਰਿਹਾ ਵਾ ਕਾਰਪੋਰੇਸ਼ਨ ਦੇ ਵਿੱਚ, ਸਾਡਾ ਜਿਹੜਾ ਮਸਲਾ ਸਾਡੇ ਪਿੰਡ ਦੀ ਜ਼ਮੀਨ ਆ, ਬੱਤੀ ਤੇਤੀ ਏਕੜ ਜ਼ਮੀਨ ਆ, ਜਿਹਦੀ ਇਹ ਕਮਾਈ ਖਾ ਰਿਹਾ ਸੀ। ਉੱਥੇ ਸਾਡੀ ਦਲਿਤ ਭਾਈਚਾਰੇ ਦੀ ਕਨੌਲੀ ਬਣਿਆ, ਜੋ ਸੰਨ ਉੱਨੀ ਸੌ ਪਝੱਤਰ ਦੇ ਵਿੱਚ ਸ੍ਰੀਮਤੀ ਇੰਦਰਾ ਗਾਂਧੀ ਨੇ ਦਲਿਤ ਭਾਈਚਾਰੇ ਨੂੰ ਅਲਾਟਮੈਂਟ ਕੀਤੀ ਸੀ। ਉਸ ਦੇ ਨਾਲ ਲੱਗਦੀ ਛੇ ਕਨਾਲਾਂ ਜ਼ਮੀਨ ਉਸ ਸਮੇਂ ਦੇ ਮੌਜੂਦਾ ਸਰਪੰਚ ਨੇ ਸਮਾਜ ਦੇ ਲੋਕਾਂ ਨੂੰ ਗੁਰਦੁਆਰਾ ਤੇ ਸਕੂਲ ਬਣਾਉਣ ਵਾਸਤੇ ਦਿੱਤੀ ਸੀ, ਜਿਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਿਸ਼ਾਨ ਸਾਹਿਬ ਝੂਲ ਰਿਹਾ ਹੈ। ਤੇ ਉਹ ਜਿਹੜੀ ਬੱਤੀ ਤੇਤੀ ਕਿੱਲੇ ਏਕੜ ਜ਼ਮੀਨ ਆ, ਉਹ ਕਾਰਪੋਰੇਸ਼ਨ ਦੀ ਇਹਨੂੰ ਰਮਨ ਬਖਸ਼ੀ ਨੂੰ ਨਹੀਂ ਦਿੱਤੀ, ਤੇ ਜਿਹੜਾ ਛੇ ਕਨਾਲਾਂ ਦਾ ਮਾੜਾ ਜਿਹਾ ਪਲਾਟ ਆ ਜਿਹੜਾ ਦਲਿਤ ਭਾਈਚਾਰੇ ਨੂੰ ਉਸ ਸਮੇਂ ਦੇ ਸਰਪੰਚ ਨੇ ਦਿੱਤਾ ਸੀ, ਉਹ ਇਹਨੂੰ ਬੜੀ ਛੇਤੀ ਦਿਆ ਤੇ ਇਹਨੇ ਉਹਦੇ ਵਿਰੁੱਧ ਬਿਆਨ ਦਿੱਤਾ ਵੀ ਇਹਨਾਂ ਲੋਕਾਂ ਦਾ ਨਿਸ਼ਾਨ ਸਾਹਿਬ ਲਾਹ ਕੇ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਮੈਂ ਇਹਨੂੰ ਦੱਸਣਾ ਚਾਹੁੰਦਾ ਜਾਂ ਇਹਨੂੰ ਪੁੱਛਣਾ ਚਾਹੁੰਦਾ ਵੀ ਜਿਹੜੀ ਸਾਡੇ ਪਿੰਡ ਦੀ ਜ਼ਮੀਨ ਆ, ਜਿਨ੍ਹਾਂ ਤੋਂ ਤੂੰ ਗੁੰਡਾ ਟੈਕਸ ਵਸੂਲ ਰਿਹਾ, ਅੱਜ ਤੱਕ ਉਹਦਾ ਪੈਸਾ ਨਾ ਕਾਰਪੋਰੇਸ਼ਨ ਕੋਲ ਜਾਂਦਾ ਤੇ ਨਾ ਸਰਕਾਰ ਦੇ ਖਜ਼ਾਨੇ ਵਿੱਚ ਜਾਂਦਾ। ਅਸੀਂ ਤੇਰੀ ਉੱਚ ਪੱਧਰੀ ਜਾਂਚ ਕਰਵਾਉਣੀ ਆ ਕਿ ਇੱਕ ਤੂੰ ਸਾਬਣ ਵੇਚਣ ਵਾਲਾ ਬੰਦਾ ਅੱਜ ਕਰੋੜਾਪਤੀ ਕਿਵੇਂ ਬਣਿਆ, ਕਿਉਂਕਿ ਤੂੰ ਸਮੇਂ-ਸਮੇਂ ਦੇ ਨਾਲ ਜਦੋਂ ਵੀ ਸਰਕਾਰ ਦੇ ਵਿੱਚ ਆਇਆ ਤੇ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ ਆ ਤੇ ਸੈਂਕੜੇ ਜ਼ਮੀਨ ਜਿਹੜੀ ਆ ਉਹ ਤੂੰ ਕਾਰਪੋਰੇਸ਼ਨ ਦੀ ਹੁਣ ਵੀ ਹੜੱਪ ਕਰਕੇ ਕਈ ਪਾਸੇ ਤੂੰ ਪਲਾਟ ਕਰਕੇ ਇੱਦਾਂ ਵੇਚ ਰਿਹਾ ਵਾ। ਇਸ ਕਰਕੇ ਅਸੀਂ ਤੇਰੇ ਖਿਲਾਫ ਆ ਵਿਰੁੱਧ ਤੇਰਾ ਪ੍ਰਚਾਰ ਜਿਹੜਾ ਕਰਦੇ ਰਹਿਣਾ ਤੇ ਤੇਰੀ ਜਿਹੜੀ ਜਾਂਚ ਆ ਸੀਬੀਆਈ ਤੋਂ ਵੀ ਕਰਾਉਣੀ ਆ, ਭਾਰਤ ਸਰਕਾਰ ਤੋਂ ਵੀ ਕਰਾਉਣੀ ਆ ਤੇ ਏਜੰਸੀਆਂ ਨੂੰ ਵੀ ਅਸੀਂ ਲਿਖ ਕੇ ਭੇਜਾਂਗੇ ਕਿ ਇਹ ਬੰਦਾ ਇੰਨਾ ਅਰਬਾਪਤੀ ਕਰੋੜਾਪਤੀ ਕਿਵੇਂ ਬਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।